उसने ऐसी मोहब्बत की कि कोई कर नहीं सकता। किसी के प्यार के बदले यूं कोई मर नहीं सकता। दुखी हुआ वो मेरी खातिर।
Online Gospel Ministry ਦੇ ਇੱਕ ਹਜ਼ਾਰ ਇਕਿਆਸੀਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਦੇ ਤੇਰ੍ਹਵੇਂ ਅਧਿਆਇ ਦੀ ਸੰਤਾਲੀ ਅਠਤਾਲੀ ਆਇਤ ਵਿੱਚ ਇੱਦਾਂ ਪੜ੍ਹਦੇ ਹਾਂ, ਫੇਰ ਸੁਰਗ ਦਾ ਰਾਜ ਇੱਕ ਜਾਲ ਵਰਗਾ ਹੈ ਜਿਹੜਾ ਝੀਲ ਵਿੱਚ ਸੁੱਟਿਆ ਗਿਆ ਅਤੇ ਹਰ ਭਾਂਤ ਦੇ ਮੱਛ ਕੱਛ ਸਮੇਟ ਲਿਆਇਆ। ਸੋ ਜਾਂ ਉਹ ਭਰ ਗਿਆ ਤਾਂ ਲੋਕ ਕੰਢੇ ਉੱਤੇ ਖਿੱਚ ਕੇ ਲੈ ਆਏ ਅਤੇ ਬੈਠ ਕੇ ਖਰੀਆਂ ਨੂੰ ਤਾਂ ਭਾਂਡਿਆਂ ਵਿੱਚ ਜਮ੍ਹਾਂ ਕੀਤਾ ਅਤੇ ਨਿਕੰਮੀਆਂ ਨੂੰ ਪਰੇ ਸੁੱਟ ਦਿੱਤਾ। ਪ੍ਰਭੂ ਯਿਸੂ ਮਸੀਹ ਨੇ ਆਪਣੇ ਦੂਸਰੇ ਆਗਮਨ ਬਾਰੇ ਸਿਖਾਉਂਦਿਆਂ ਹੋਇਆਂ ਆਖਿਆ ਕਿ ਮਛੁਆਰੇ ਸਵਰਗਦੂਤ ਹਨ ਜਿਨ੍ਹਾਂ ਨੇ ਸਮੁੰਦਰ ਵਿੱਚ ਜਾਲ ਸੁੱਟਿਆ ਹੈ ਤਾਂ ਜੋ ਮੱਛੀਆਂ ਨੂੰ ਫੜਿਆ ਜਾ ਸਕੇ। ਚੰਗੀਆਂ-ਚੰਗੀਆਂ ਮੱਛੀਆਂ ਜੋ ਟੋਕਰੀਆਂ ਵਿੱਚ ਇਕੱਠੀਆਂ ਕੀਤੀਆਂ ਗਈਆਂ ਹਨ, ਉਹ ਧਰਮੀ ਅਤੇ ਮੁਕਤੀ ਪਾਏ ਹੋਏ ਲੋਕ ਹਨ ਜਿਨ੍ਹਾਂ ਨੇ ਪ੍ਰਭੂ ਯਿਸੂ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਕੀਤਾ। ਬੁਰੀਆਂ-ਬੁਰੀਆਂ ਮੱਛੀਆਂ ਜੋ ਸੁੱਟ ਦਿੱਤੀਆਂ ਗਈਆਂ ਹਨ, ਉਹ ਧਰਮੀ ਲੋਕ ਹਨ ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਨਹੀਂ ਕੀਤਾ। ਉਹਨਾਂ ਨੇ ਪਰਮੇਸ਼ਵਰ ਦੇ ਬਚਾਅ ਦੇ ਰਾਹ ਨੂੰ ਛੱਡ ਦਿੱਤਾ ਅਤੇ ਤੁੱਛ ਜਾਣਿਆ। ਧਰਮੀ ਸਵਰਗ ਦੇ ਰਾਜ ਵਿੱਚ ਦਾਖਲ ਹੁੰਦੇ ਹਨ ਅਤੇ ਕੁਧਰਮੀ ਲੋਕ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਕੀਤੇ ਜਾਂਦੇ ਹਨ ਅਤੇ ਅੱਗ ਦੀ ਝੀਲ ਵਿੱਚ ਸੁੱਟੇ ਜਾਣਗੇ। ਤੁਹਾਡੇ ਲਈ ਅੱਜ ਖੁਸ਼ਖਬਰੀ ਇਹੀ ਹੈ, ਚੰਗਾ ਮੌਕਾ ਹੈ ਕਿ ਤੁਸੀਂ ਆਪਣੇ ਲਈ ਇੱਕ ਭਵਿੱਖ ਨੂੰ ਚੁਣ ਸਕਦੇ ਹੋ। ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਕੇ ਸੁਰਗ ਦੇ ਰਾਜ ਵਿੱਚ ਦਾਖਲ ਹੋਵੋ ਜਾਂ ਫਿਰ ਪ੍ਰਭੂ ਨੂੰ ਠੁਕਰਾ ਕੇ ਅੱਗ ਦੀ ਝੀਲ ਦੀ ਸਜ਼ਾ ਲਈ ਆਪਣਾ ਘਰ ਬਣਾ ਲਵੋ। ਸਹੀ ਫੈਸਲਾ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ।